ਠੰਡ ਕਾਰਨ ਰਿਸ਼ਤੇਦਾਰ ਤੇ ਯਾਰ ਦੋਸਤ ਨਹੀਂ ਚੜ੍ਹੇ barat, ਤਾਂ ਮੁੰਡਾ ਕੱਲਾ ਹੀ ਚੜ੍ਹਿਆ ਘੋੜੀ ਤੇ ਲੈ ਤੁਰਿਆ barat. ਤੁਸੀਂ ਦੇਖ ਰਹੇ ਹੋ sanjhi awaaz। ਅਕਸਰ ਹੀ ਜਦੋਂ ਕੋਈ barat ਲੈ ਕੇ ਤੁਰਦਾ ਹੈ ਤਾਂ ਉਸ ਨਾਲ ਰਿਸ਼ਤੇਦਾਰ ਅਤੇ ਯਾਰ ਦੋਸਤ ਵੀ ਹੁੰਦੇ ਨੇ, ਪਰ ਹੁਣ ਇੱਕ barat ਦੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਘੋੜੀ ਤੇ ਚੜ੍ਹਿਆ ਹੋਇਆ ਹੈ ਅਤੇ ਨਾਲ ਕੋਈ ਵੀ ਰਿਸ਼ਤੇਦਾਰ ਜਾਂ ਯਾਰ ਦੋਸਤ ਨਹੀਂ ਹੈ। ਦਰਅਸਲ ਜਿਸ ਦਿਨ ਇਸ ਨੌਜਵਾਨ ਦਾ ਵਿਆਹ ਹੁੰਦਾ ਹੈ, ਉਸ ਦਿਨ ਠੰਡ ਬਹੁਤ ਹੀ ਜ਼ਿਆਦਾ ਹੁੰਦੀ ਹੈ, ਜਿਸ ਦੇ ਚੱਲਦਿਆਂ ਰਿਸ਼ਤੇਦਾਰ ਅਤੇ ਯਾਰ ਦੋਸਤ ਕਹਿੰਦੇ ਨੇ ਕਿ barat ਗੱਡੀਆਂ ਵਿੱਚ ਲੈ ਕੇ ਚੱਲਦੇ ਆਂ, ਪਰ ਮੁੰਡਾ ਕਹਿੰਦਾ ਹੈ ਕਿ ਮੈਂ ਤਾਂ ਘੋੜੀ ਚੜ੍ਹਨਾ ਏ ਅਤੇ ਆਪਣੀ barat ਘੋੜੀ ਤੇ ਹੀ ਲੈ ਕੇ ਜਾਣੀ ਏ। ਸੋ ਮੁੰਡੇ ਨੂੰ ਨਾ ਮੰਨਦਾ ਦੇਖ ਕੇ ਸਾਰੇ ਹੀ ਰਿਸ਼ਤੇਦਾਰ ਅਤੇ ਯਾਰ ਦੋਸਤ ਗੱਡੀਆਂ ਵਿੱਚ ਚਲੇ ਗਏ barat ਲੈ ਕੇ ਅਤੇ ਇਕੱਲੇ ਮੁੰਡੇ ਨੂੰ ਜਾਣਾ ਪਿਆ ਘੋੜੀ ਚੜ੍ਹ ਕੇ। ਸੋ ਠੰਡ ਕਾਰਨ ਮੁੰਡੇ ਦੇ ਸਾਰੇ ਹੀ ਚਾਅ ਧਰੇ ਧਰਾਏ ਰਹਿ ਗਏ। ਸੋ ਤੁਸੀਂ ਇਸ ਨੌਜਵਾਨ ਬਾਰੇ ਕੀ ਕਹਿਣਾ ਚਾਹੋਗੇ? ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਦੇ ਲਈ ਹੁਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।